ਦੇਖੋ ਰਾਧਾ, ਜਿਹੜਾ ਮ੍ਰਿਤਕ ਦੇਹ ਹੈ ਡਾਕਟਰ Jaswinder Bhalla ਦੀ, ਉਹ ਇਸ ਘਰ ਦੇ ਵਿੱਚ ਆ ਚੁੱਕੀ ਹੈ ਔਰ ਇਸ ਤੋਂ ਬਾਅਦ ਬਾਕੀ ਜਿਹੜੇ ਰੀਤੀ ਰਿਵਾਜ ਨੇ ਉਹਨਾਂ ਨੂੰ ਸਿਰੇ ਚੜ੍ਹਨ ਤੋਂ ਬਾਅਦ ਇਸੇ ਇਸੇ ਜਗ੍ਹਾ ਦੇ ਉੱਤੇ, ਯਾਨੀ ਕਿ ਇਸੇ ਘਰ ਦੇ ਵਿੱਚ ਹੀ ਜਿਹੜਾ ਮ੍ਰਿਤਕ ਦੇਹ ਹੈ ਉਸ ਨੂੰ ਅੰਤਿਮ ਦਰਸ਼ਨਾਂ ਦੇ ਲਈ ਰੱਖਿਆ ਜਾਵੇਗਾ। ਲੇਕਿਨ ਨਾਲ ਦੀ ਨਾਲ ਅੱਜ ਸਵੇਰੇ ਫੋਰਟਿਸ ਤੋਂ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਲਿਆਂਦਾ ਗਿਆ, ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਜੇਕਰ ਦੇਖਿਆ ਜਾਵੇ ਤਾਂ ਫਿਰ ਅੱਗੇ ਦੀ ਜਿਹੜੀ ਕਾਰਵਾਈ ਹੈ ਉਸ ਨੂੰ ਸ਼ੁਰੂ ਕਰ ਦੇਣਾ ਚਾਹੀਦਾ ਕੀਤਾ ਜਾਣਾ। ਔਰ ਨਾਲ ਦੀ ਨਾਲ ਜੇਕਰ ਦੇਖਿਆ ਜਾਵੇ ਤਾਂ ਕਿਉਂਕਿ ਖਾਸ ਤੌਰ ਦੇ ਉੱਪਰ ਜੋ ਤਸਵੀਰਾਂ ਨੇ, ਅੰਦਰ ਇੱਕ ਵੱਖਰੇ ਤੌਰ ਤੇ ਟੇਬਲ ਬਣਾ ਦਿੱਤਾ ਗਿਆ ਜਿਸ ਦੇ ਉੱਤੇ ਮ੍ਰਿਤਕ ਦੇਹ ਰੱਖੀ ਜਾਣੀ ਔਰ ਜਿਸ ਹਸਪਤਾਲ ਦੇ ਵਿੱਚ, ਜਿਹੜੇ ਨਿੱਜੀ ਹਸਪਤਾਲ ਦੇ ਵਿੱਚ ਡਾਕਟਰ Jaswinder Bhalla ਨੇ ਆਪਣੇ ਆਖਰੀ ਸਾਹ ਲਏ, ਤਾਂ ਉੱਥੋਂ ਜਿਹੜੀ ਮ੍ਰਿਤਕ ਦੇਹ ਉਸ ਨੂੰ ਘਰ ਦੇ ਵਿੱਚ ਬੁਲਾ ਲਿਆ ਗਿਆ। ਔਰ ਨਾਲ ਦੀ ਨਾਲ ਜਿਹੜੇ ਬਾਲਮੁਕੰਦ ਸ਼ਰਮਾ ਨੇ ਉਹ ਸਾਡੇ ਨਾਲ ਨੇ ਔਰ ਲੰਮਾ ਅਰਸਾ ਜਿਹੜਾ ਗੁਜ਼ਾਰਿਆ, ਵਾਲਾ ਜੀ ਲੰਮਾ ਸਮਾਂ ਤੁਸੀਂ ਗੁਜ਼ਾਰਿਆ ਔਰ ਅੱਜ ਜੋ ਸਥਿਤੀ ਹੈ, ਤਾਂ ਅੱਜ ਸਥਿਤੀ ਜਿਹੜੀ ਬਣੀ ਹੋਈ ਹੈ ਇੱਥੇ ਘਰ ਦੇ ਵਿੱਚ, ਪਹਿਲਾਂ ਖੁਸ਼ੀਆਂ ਦੇ ਨਾਲ ਆਉਂਦੇ ਸੀ, ਅੱਜ ਦੁੱਖ ਦੇ ਨਾਲ ਆਏ ਹੋ, ਕਿਸ ਤਰੀਕੇ ਦਾ ਪ੍ਰਤੀਤ ਹੋ ਰਿਹਾ ਔਰ ਕੀ ਮਨ ਦੇ ਵਿੱਚ ਉਹਨਾਂ ਦੀਆਂ ਚੀਜ਼ਾਂ ਘੁੰਮ ਰਹੀਆਂ ਨੇ, ਕੀ ਜ਼ਿਹਨ ਚ ਆ ਰਿਹਾ?
ਕੋਈ ਸ਼ਬਦ ਨਹੀਂ ਮੇਰੇ ਕੋਲ ਬਿਆਨ ਕਰਨ ਲਈ, ਜਿੰਨਾ ਸ਼ੋਕਗ੍ਰਸਤ ਪੂਰਾ ਪਰਿਵਾਰ ਆ, ਸਾਡਾ ਪਰਿਵਾਰ ਆ, ਕਿਉਂਕਿ ਅਸੀਂ ਸਿਰਫ ਸਕਰੀਨ ਤੇ ਹੀ ਇਕੱਠੇ ਨਹੀਂ ਵਿਚਰੇ, ਅਸੀਂ ਪਿਛਲੇ ਲਗਭਗ ਪੰਜ ਦਹਾਕਿਆਂ ਤੋਂ ਪਰਿਵਾਰਕ ਸਾਂਝਾਂ ਤੌਰ ਤੇ ਵਿਚਰ ਰਹੇ ਹਾਂ। ਉਹਨਾਂ ਦੇ ਮਾਤਾ ਪਿਤਾ ਜੀ ਨਾਲ ਸਾਡੇ ਪਿੰਡ ਵਿੱਚ ਹਰ ਦੁੱਖ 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 ਸਾਂਝੇ ਹੋਣਾ ਭੱਲਾ ਸਾਹਿਬ ਨੇ। ਮੇਰੇ ਪਰਿਵਾਰ ਦੇ ਵਿੱਚ ਬੇਟਾ ਬੇਟੀ ਆ, ਭੱਲਾ ਦੇ ਪਰਿਵਾਰ ਬੇਟਾ ਬੇਟੀ ਆ, ਤੇ ਉਹਨਾਂ ਦੀ ਧਰਮ ਪਤਨੀ ਮੇਰੀ ਧਰਮ ਪਤਨੀ, ਆਪਸ ਸਹੇਲੀਆਂ, ਬੇਟੀ ਬੇਟੀ ਨਾਲ, ਬੇਟਾ ਬੇਟੇ ਨਾਲ, ਅਸੀਂ ਹਰ ਇੱਕ ਦੁੱਖ ਸੁੱਖ ਤੇ ਹਰ ਇੱਕ ਖੁਸ਼ੀ ਗਮੀ ਤੇ ਇਕੱਠੇ ਵਿਚਰੇ ਹਾਂ। ਔਰ ਲੰਬਾ ਸਮਾਂ ਜਿਹੜੇ ਵੀ ਦੇਸ਼ ਵਿਦੇਸ਼ ਟੂਰ ਲਾਏ, ਜਿਹੜੇ ਵੀ ਕੋਈ ਕਹਿ ਲਓ ਸ਼ੋਅ ਵਾਸਤੇ ਗਏ ਜਾਂ ਅਸੀਂ ਘੁੰਮਣ ਵਾਸਤੇ ਗਏ, ਉਹ ਇਕੱਠੀਆਂ ਸਾਂਝਾਂ ਬੱਚਿਆਂ ਨੂੰ ਵੀ ਨਹੀਂ ਭੁੱਲ ਰਹੀਆਂ। ਬੱਚੇ ਵੀ ਮਤਲਬ ਪਹੁੰਚ ਗਈ ਬੇਟੀ ਭੱਲਾ ਸਾਹਿਬ ਦੀ ਨਾਰਵੇ ਤੋਂ, ਦਮਾਦ ਆ ਗਏ, ਬੇਟਾ ਪੁਖਰਾਜ ਕੋਲ ਹੀ ਆ, ਡਾਟਰ ਇਨ ਲਾ ਕੋਲ ਆ, ਮੇਰਾ ਬੇਟਾ ਵੀ ਚੱਲ ਪਿਆ ਪਹੁੰਚਣ ਵਾਲਾ ਘੰਟੇ 'ਚ, ਤੇ ਮੇਰੀ ਬੇਟੀ ਸ਼ਿਕਾਗੋ ਹੈਗੀ, ਉਹ ਉੱਥੇ ਰੋਈ ਜਾਂਦੀ ਆ। ਸੋ ਇਹ ਮੈਨੂੰ ਲੱਗਦਾ ਨਹੀਂ ਕਿ ਸਾਡੇ ਪਰਿਵਾਰਾਂ ਦਾ ਇੱਕ ਘਾਟਾ ਪੂਰਾ ਅਸੀਂ ਕਰ ਪਾਵਾਂਗੇ।
ਲੇਕਿਨ ਨਾਲ ਦੀ ਨਾਲ ਜਿਵੇਂ ਅਸੀਂ ਛੰਗਾਟਿਆਂ ਦਾ ਜ਼ਿਕਰ ਕਰ ਲਈ, ਉਸ ਤੋਂ ਬਾਅਦ ਚਾਚੇ ਚਤਰੇ ਦਾ ਜ਼ਿਕਰ ਕਰ ਲਈਏ, ਤਮਾਮ ਚੀਜ਼ਾਂ ਜਿਹੜੀਆਂ ਨੇ ਜਿਨ੍ਹਾਂ ਨੇ ਲੋਕਾਂ ਨੂੰ ਹੱਸਣਾ ਸਿਖਾਇਆ, ਇੱਕ ਤਰ੍ਹਾਂ ਦਾ ਜ਼ਿਕਰ ਜ਼ਿਕਰ ਕਰੀਏ ਪੰਜਾਬੀ ਸਿਨੇਮਾ ਦੇ ਵਿੱਚ ਜੋ ਸਥਿਤੀ ਬਣੀ ਸੀ ਉਸ ਟਾਈਮ ਦੇ ਉੱਤੇ ਨੱਬੇ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ, ਪਰ ਹੁਣ ਉਹ ਕਿਹੜੀਆਂ ਚੀਜ਼ਾਂ, ਕਈ ਵਾਰ ਕੋਈ ਇਹੋ ਜਿਹੀ ਗੱਲ ਜਿਹੜੀ ਮਨਾਂ ਦੇ ਵਿੱਚ ਰਹਿ ਜਾਂਦੀ, ਕੋਈ ਇਹੋ ਜਿਹੀ ਵਿਉਂਤਬੰਦੀ, ਕੋਈ ਇਹੋ ਜਿਹੀ ਕਹਾਣੀ?
ਵਿਉਂਤਬੰਦੀ ਤਾਂ ਅਸੀਂ ਜਿੰਨਾ ਕੁ ਦਰਸ਼ਕਾਂ ਦਾ, ਸਰੋਤਿਆਂ ਦਾ ਸਾਡੇ ਤੇ ਪ੍ਰੈਸ਼ਰ ਸੀਗਾ ਵੀ ਛਨਕਾਟਾ ਦੁਬਾਰਾ ਸੁਰਜੀਤ ਕਰੋ, ਉਹਦੀ ਤਿਆਰੀ 'ਚ ਲੱਗ ਪਏ ਸੀਗੇ ਵੀ ਭੱਲਾ ਸਾਹਿਬ ਦਾ ਮਨ ਸੀਗਾ ਕਿ ਨਵੇਂ ਰੂਪ ਛਨਕਾਟਾ ਕੋਈ ਵੈਬ ਸੀਰੀਜ਼ ਕੋਈ ਨਾ ਕੋਈ ਲੈ ਕੇ ਆਈਏ, ਵੀਕਲੀ ਉਹਨੂੰ ਐਪੀਸੋਡ ਕੱਢਿਆ ਕਰਾਂਗੇ। ਉਹਦੀ ਤਿਆਰੀ ਚੱਲਦੀ ਪਈ ਸੀ ਵੀ ਨਵੀਂ ਜਨਰੇਸ਼ਨ ਨੂੰ ਨਾਲ ਲਵਾਂਗੇ, ਬੱਚੇ pukhrajbhalla ਬਹੁਤ ਅੱਛਾ ਪਰਫਾਰਮ ਕਰ ਰਿਹਾ ਮੂਵੀਜ਼, ਉਹਨੂੰ ਅਸੀਂ ਲਾਂਚ ਕਰਕੇ ਵੈਬ ਸੀਰੀਜ਼ ਛਨਕਾਟੇ ਦੇ ਇੱਕ ਨਵੀਂ ਰੂਪ 'ਚ ਲਾਂਚ ਕਰਾਂਗੇ। ਉਹ ਮਨ ਦੀ ਮਨ 'ਚ ਰਹਿ ਗਈ ਜੀ, ਤਿਆਰੀ ਹੋ ਗਈ ਸੀ ਸ਼ੁਰੂ ਉਹਦੀ। ਸੋ ਕਹਿੰਦੇ ਹੁੰਦੇ ਮੈਨ ਪ੍ਰਪੋਜ਼ਸ ਗੋਡ ਡਿਸਪੋਜ਼ਸ, ਜੋ ਤੁਸੀਂ ਘੜਦੇ ਬੰਦੇ ਆ ਕਈ ਵਾਰੀ ਖੁਦ ਨੂੰ ਕੋਈ ਮਨਜ਼ੂਰ ਹੁੰਦਾ, ਉਹਦੇ ਮੁਤਾਬਕ ਚੱਲਣਾ ਪੈਂਦਾ।
ਸੋ ਅੱਜ ਦੀ ਕੀ ਰੂਪਰੇਖਾ ਰਹਿਣ ਵਾਲੀ, ਕਿੰਨੇ ਵਜੇ ਤੱਕ ਅੰਤਿਮ ਦੇਹ ਬਾਹਰ ਰੱਖੀ ਜਾਣੀ ਦਰਸ਼ਨਾਂ ਲਈ, ਉਸ ਤੋਂ ਬਾਅਦ ਅ, ਸੰਸਕਾਰ ਦੇ ਲਈ ਲੈ ਕੇ?
ਬਸ ਮੌਸਮ ਦਾ ਸਾਨੂੰ ਕਰੋਪੀ, ਕੋਈ ਨਾ ਬਾਰਿਸ਼ ਨਾ ਆਵੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਗਿਆਰਾਂ ਤੋਂ ਬਾਰਾਂ ਅਸੀਂ ਆਮ ਦਰਸ਼ਕਾਂ ਲਈ, ਸਰੋਤਿਆਂ ਲਈ, ਫੈਨਸ ਲਈ, ਉਹਨਾਂ ਦੇ ਸ਼ੁਭਚਿੰਤਕਾਂ ਲਈ, ਦਰਸ਼ਨਾਂ ਲਈ ਖੋਲ੍ਹ ਦਈਏ ਕਿਵਾੜ, ਤੇ ਫਿਰ ਅਸੀਂ ਇੱਥੋਂ ਬਾਰਾਂ ਵਜੇ ਇੱਥੋਂ ਚੱਲੀਏ ਆਪਣੇ ਅੰਤਿਮ ਯਾਤਰਾ ਵਾਸਤੇ, ਤੇ ਰੂਟ ਪਲਾਨ ਜਿਹੜੀ ਉਹ ਕਰ ਰਹੇ ਹਾਂ ਤਾਂ ਕਿ ਅਸੀਂ ਇੱਕ ਵਜੇ ਜੋ ਤੈਅ ਸਮਾਂ ਉਹਦੇ ਮੁਤਾਬਕ ਅੰਤਿਮ ਸੰਸਕਾਰ ਕਰ ਸਕੀਏ।
ਹੂੰ ਧੰਨਵਾਦ। ਤਾਂ ਅ, ਜਿਸ ਤਰੀਕੇ ਦੇ ਨਾਲ ਜੋ ਅ, ਬਾਲਮੁਕੰਦ ਸ਼ਰਮਾ ਹੋਣਾਂ ਦੇ ਨਾਲ ਵੱਲ ਗੱਲਬਾਤ ਕੀਤੀ ਹੈ, ਸੋ ਜ਼ਾਹਰ ਜਿਹੀ ਗੱਲ ਹੈ ਵੀ ਜਿਸ ਤਰੀਕੇ ਦੇ ਨਾਲ ਅ, ਉਡੀਕਵਾਨ ਸੀਗੇ ਲੋਕ ਜਿਹੜੀਆਂ ਚੀਜ਼ਾਂ ਦੇ ਵਿੱਚ ਰਾਧਾ, ਕਿਉਂਕਿ ਖਾਸ ਤੌਰ ਦੇ ਉੱਪਰ ਉਹਨਾਂ ਚੀਜ਼ਾਂ ਨੂੰ ਲੈ ਕੇ ਜਿਵੇਂ ਛਨਕਾਟਾ ਹੋ ਗਿਆ ਜਾਂ ਲਿਸ਼ਕਾਰੇ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਨਿਭਾਉਂਦੇ ਰਹੇ ਚਾਚਾ ਚਤਰਾ, ਔਰ ਉਸ ਤੋਂ ਬਾਅਦ ਕਈ ਫਿਲਮਾਂ ਵੀ ਜਿਹੜੀਆਂ ਪੰਜਾਬੀ ਸਿਨੇਮੇ ਦੇ ਉੱਤੇ ਆਈਆਂ, ਵੱਡੇ ਪਰਦੇ ਦੇ ਉੱਤੇ ਆਈਆਂ, ਸੋ ਉਹਨਾਂ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਲੋਕ ਉਡੀਕਵਾਨ ਸੀ ਕਿ ਵੀ ਹੋਰ ਨਵੀਆਂ ਅ, ਫਿਲਮਾਂ ਜਿਹੜੀਆਂ ਨੇ ਜਾਂ ਫਿਰ ਨਵੇਂ ਚਰਚਿਤ ਜਿਹੜੀਆਂ ਚੀਜ਼ਾਂ ਨੇ ਉਹ ਸਾਹਮਣੇ ਆਉਣਗੀਆਂ, ਲੇਕਿਨ ਜੋ ਸਥਿਤੀ ਬਣੀ ਉਸ ਤੋਂ ਪਹਿਲਾਂ ਹੀ ਡਾਕਟਰ Jaswinder Bhalla ਜਿਹੜੇ ਨੇ ਬਿਮਾਰ ਹੋਣ ਕਰਕੇ, ਹਾਲਾਂਕਿ ਇੱਕ ਵਾਰ ਰਿਕਵਰ ਕਰ ਚੁੱਕੇ ਸੀ ਜਿਵੇਂ ਕਿ ਪਰਿਵਾਰਕ ਮੈਂਬਰ ਦੱਸਦੇ ਨੇ, ਲੇਕਿਨ ਦੂਸਰੀ ਵਾਰ ਜਦੋਂ ਬ੍ਰੇਨ ਸਟ੍ਰੋਕ ਹੋਇਆ ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਅ, ਮਿੱਟੀ 'ਚ ਰੁਲਦੀਆਂ ਹੋਈਆਂ ਨਜ਼ਰ ਆਈਆਂ।
ਜੀ
ਔਰ ਇਹੀ ਹਾਸਿਆਂ ਦਾ ਬਾਦਸ਼ਾਹ ਜਿਸ ਨੂੰ ਕਿਹਾ ਜਾਂਦਾ ਸੀ, ਔਰ ਹਰੇਕ ਉਸ ਬੰਦੇ ਨੂੰ, ਪਰਿਵਾਰਕ ਮੈਂਬਰ ਨੂੰ, ਪੰਜਾਬ ਦੇ ਉਹਨਾਂ ਲੋਕਾਂ ਨੂੰ ਜਿਹੜੇ ਸਰੋਤੇ ਸੀਗੇ, ਦਰਸ਼ਕ ਸੀਗੇ, ਉਹਨਾਂ ਨੂੰ ਇੱਕ ਵਾਰ ਰਵਾ ਕੇ ਚਲਾ ਗਿਆ। ਸੋ ਇਹੀ ਤਸਵੀਰਾਂ ਘਰ ਦੀਆਂ ਨੇ, ਕੁਝ ਸਮੇਂ ਤੱਕ ਅੰਤਿਮ ਦਰਸ਼ਨਾਂ ਦੀ ਰੱਖਿਆ ਜਾਣਾ, ਕਿਉਂਕਿ ਨਿੱਜੀ ਹਸਪਤਾਲ ਤੋਂ ਜਿਹੜੇ ਮ੍ਰਿਤਕ ਦੇਹ ਹੈ ਉਹ ਮ੍ਰਿਤਕ ਦੇਹ ਜਿਹੜੀ ਘਰ ਪਰਿਵਾਰ ਤੱਕ ਪਹੁੰਚ ਗਈ ਔਰ ਹੁਣ ਬਾਕੀ ਰੀਤੀ ਰਿਵਾਜ ਜਿਹੜੇ ਨੇ ਉਹਨਾਂ ਨੂੰ ਪੂਰਾ ਕਰਦੇ ਹੋਏ ਫਿਰ ਅੰਤਿਮ ਦਰਸ਼ਨਾਂ ਦੇ ਲਈ ਰੱਖੀ ਜਾਣੀ। ਜੀ ਰਾਧਾ।
ਬਿਲਕੁਲ ਮਨਜੋਤ, ਜਿਸ ਤਰ੍ਹਾਂ ਦੇ ਨਾਲ ਅਸੀਂ ਤਸਵੀਰਾਂ ਦੇਖ ਪਾ ਰਹੇ ਹਾਂ ਕਿ ਇੱਥੇ ਜਿਸ ਤਰ੍ਹਾਂ ਬੀਤੇ ਦਿਨ ਹੀ ਇਹ ਜਿਹੜੀ ਦੁਖਦਾਈ ਖਬਰ ਆਈ, ਉਸ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਤਮਾਮ ਸ਼ਖਸੀਅਤਾਂ ਪਹੁੰਚੀਆਂ, ਹਰ ਕੋਈ ਭਾਵੁਕ ਹੁੰਦਾ ਹੋਇਆ। ਔਰ Jaswinder Bhalla ਜੋ ਜਿਸ ਤਰ੍ਹਾਂ ਨਾਲ ਅਸੀਂ ਬੀਤੇ ਦਿਨ ਵੀ ਗੱਲ ਕਰ ਰਹੇ ਸਨ ਕਿ ਨਾ ਸਿਰਫ ਜੋ ਅਦਾਕਾਰੀ ਦੇ ਕਰਕੇ ਉਹਨਾਂ ਨੇ ਲੋਕਾਂ ਦੇ ਦਿਲਾਂ 'ਚ ਛਾਪ ਛੱਡੀ, ਬਲਕਿ ਜੋ ਉਹਨਾਂ ਦੀ ਆਪਣੀ ਸ਼ਖਸੀਅਤ ਸੀ ਉਸ ਦੇ ਚਲਦਿਆਂ ਸਭ ਨੂੰ ਇੱਕ ਜਿਹੜਾ ਨਿੱਜੀ ਤੌਰ ਤੇ ਇੱਕ ਘਾਟਾ ਮਹਿਸੂਸ ਕਰ ਰਹੇ ਨੇ।
ਆ ਦੇਖੋ ਰਾਧਾ, ਕਿਉਂਕਿ ਖਾਸ ਤੌਰ ਦੇ ਉੱਪਰ ਅਸੀਂ ਕੱਲ ਵੀ ਕਈ ਅਜਿਹੇ ਅ, ਕਲਾਕਾਰਾਂ ਦੇ ਨਾਲ, ਅਦਾਕਾਰਾਂ ਦੇ ਨਾਲ ਗੱਲਬਾਤ ਕੀਤੀ ਸੀਗੀ ਔਰ ਜਿਨ੍ਹਾਂ ਵੱਲੋਂ ਖਾਸ ਤੌਰ ਦੇ ਉੱਪਰ ਇਹ ਚੀਜ਼ ਕਹੀ ਗਈ ਕਿ ਜਿੰਨਾ ਪਹਿਲਾਂ ਅ, ਜਦੋਂ ਪਹਿਲਾਂ ਅਜਿਹੇ ਰੋਲ ਆਉਂਦੇ ਸੀ ਜਿਸ ਦੇ ਵਿੱਚ ਹਰੇਕ ਕਲਾਕਾਰ ਨੂੰ ਛੋਟਾ ਨਹੀਂ ਸੀ ਸਮਝਿਆ ਜਾਣ ਦਿੱਤਾ ਜਾਂਦਾ, ਲੇਕਿਨ ਡਾਕਟਰ Jaswinder Bhalla ਜਿਹੜੇ ਸੀਗੇ ਉਹ ਹਰੇਕ ਰੋਲ ਇਸ ਤਰੀਕੇ ਦੇ ਨਾਲ ਅਦਾ ਕਰਦੇ ਸੀ ਔਰ ਕਰਾਉਂਦੇ ਸੀ ਕਿ ਕਿਸੇ ਵੀ ਕਲਾਕਾਰ ਨੂੰ ਅਜਿਹਾ ਪ੍ਰਤੀਤ ਨਹੀਂ ਹੁੰਦਾ ਸੀ ਕਿ ਉਹ ਅ, ਕਿਸੇ ਵੱਡੇ ਪਰਦੇ ਤੇ ਕੰਮ ਕਰ ਰਿਹਾ ਜਾਂ ਛੋਟੇ ਪਰਦੇ ਤੇ ਕੰਮ ਕਰ ਰਿਹਾ ਜਾਂ ਅਜੇ ਉਹ ਸਿੱਖ ਰਿਹਾ ਹੈ, ਕਿਉਂਕਿ ਇੰਨੀ ਪੋਜ਼ਿਟਿਵਿਟੀ ਉਹਨਾਂ ਕੋਲੋਂ ਮਿਲਦੀ ਸੀ ਔਰ ਇੰਨੇ ਗੁਣ ਸੀਗੇ ਜਿਹੜੇ ਉਹ ਆਪਣੇ ਅੱਗੇ ਅ, ਜਿਹੜੇ ਨਵੇਂ ਸਿੱਖਦੇ ਨੌਜਵਾਨ ਮੁੰਡੇ ਕੁੜੀਆਂ ਉਹਨਾਂ ਤੱਕ ਪਹੁੰਚਾਉਂਦੇ ਸੀਗੇ। ਸੋ ਇਸ ਨੂੰ ਲੈ ਕੇ ਹੀ ਕਿਤੇ ਨਾ ਕਿਤੇ ਉਹਨਾਂ ਦਾ ਨਿੱਘਾ ਸੁਭਾਅ, ਉਸ ਚੀਜ਼ ਨਾਲ ਕਿਤੇ ਨਾ ਕਿਤੇ ਲੋਕੀ ਜਿਹੜੇ ਨੇ ਉਹ ਜੁੜੇ ਹੋਏ ਸੀ। ਔਰ ਅੱਜ ਵੀ ਇਸੇ ਕਰਕੇ ਹੀ ਸਵੇਰ ਤੋਂ ਤਿਆਰੀਆਂ ਸ਼ੁਰੂ ਨੇ। ਕੱਲ ਬੀਤੇ ਅ, ਦਿਨੀ ਵੀ ਜਦੋਂ ਇਹ ਪਤਾ ਲੱਗਾ ਖਬਰ ਵੀ ਅ, ਡਾਕਟਰ Jaswinder Bhalla ਦੀ ਮੌਤ ਹੋ ਗਈ, ਉਹ ਅਲਵਿਦਾ ਕਰ ਗਏ ਇਸ ਦੁਨੀਆ ਨੂੰ, ਤਾਂ ਉਸ ਤੋਂ ਬਾਅਦ ਲਗਾਤਾਰ ਕਲਾਕਾਰ ਜਿਹੜੇ ਨੇ, ਜਿਹੜੇ ਹਰੇਕ ਫਿਲਮ ਦੇ ਜਾਂ ਗਾਇਕ ਜਾਂ ਕਲਾਕਾਰ ਜਿਹੜੇ ਨੇ, ਉਸ ਘਰ ਦੇ ਵਿੱਚ ਪਹੁੰਚੇ ਸੀ ਔਰ ਪਰਿਵਾਰ ਦੇ ਨਾਲ ਅਲੱਗ ਤੋਂ ਦੁੱਖ ਸਾਂਝਾ ਕੀਤਾ।
ਜੀ।
ਸੋ ਹੁਣ ਇਸ ਪੂਰੀ ਸਥਿਤੀ ਦੇ ਵਿੱਚ ਜੇਕਰ ਇਸ ਘਰ ਦਾ ਜ਼ਿਕਰ ਕਰ ਲਈਏ ਤਾਂ ਹੁਣ ਅੰਤਿਮ ਦੇਹ ਜਿਹੜੀ ਹੈ ਇੱਥੇ ਲਿਆਂਦੀ ਗਈ ਹੈ ਔਰ ਅੰਦਰ ਪੂਰਨ ਤੌਰ ਦੇ ਉੱਪਰ ਇੱਕ ਜਿੱਥੇ ਮ੍ਰਿਤਕ ਦੇਹ ਰੱਖੀ ਜਾਣੀ ਹੈ ਤਾਂ ਉਹ ਚੀਜ਼ ਪੂਰਨ ਤੌਰ ਦੇ ਉੱਪਰ ਰੱਖ ਦਿੱਤੀ ਗਈ ਆ।
ਜੀ।